ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਹਾਂ ਰਾਜੇਸ਼ ਗਿੱਲ ਤੇ ਤੁਸੀਂ ਦੇਖ ਰਹੇ ਹੋ lokraaj tv। ਇੱਕ ਬਹੁਤ ਹੀ ਖਤਰਨਾਕ ਕਿਸਮ ਦੀ ਡਰੱਗ ਜਿਹੜੀ ਹੈ, ਉਹ ਅੰਮ੍ਰਿਤਸਰ ਪੁਲਿਸ ਵੱਲੋਂ ਬਰਾਮਦ ਕੀਤੀ ਗਈ ਹੈ। ਦੋ ਦੀ ਗ੍ਰਿਫਤਾਰੀ ਹੋਈ ਹੈ। ਇਹ ਡਰੱਗਸ ਇੰਨੀਆਂ ਕੁ ਖਤਰਨਾਕ ਨੇ ਕਿ ਇੱਕ ਇਨਸਾਨ ਨੂੰ ਚੱਲਦਾ ਫਿਰਦਾ ਜੋਂਬੀ ਬਣਾ ਸਕਦੀਆਂ ਨੇ। ਇਹ ਡਰੱਗਸ ਜਿਹੜੀਆਂ ਨੇ, ਇੰਨੀਆਂ ਖਤਰਨਾਕ ਨੇ, ਜਿੱਥੇ ਕਿ ਇੱਕ ਬੰਦਾ ਜਿੱਥੇ ਕਿ ਸੈਲਫ ਹਾਰਮ ਕਰਦਾ ਹੈ, ਆਪਣੇ ਆਪ ਨੂੰ ਨੁਕਸਾਨ ਪਹੁੰਚਾਉਂਦਾ ਹੈ, ਤਾਂ ਦੂਸਰਿਆਂ ਵਾਸਤੇ ਵੀ ਵਾਇਲੈਂਟ ਸਾਬਿਤ ਹੁੰਦਾ ਹੈ। ਹੈਰੋਇਨ ਤੋਂ ਬਾਅਦ ਇੱਕ ਵੱਡਾ ਨਸ਼ਾ ਜਿਹੜਾ ਹੈ, ਇੱਕ ਬਦਲ ਦੇ ਰੂਪ ਦੇ ਵਿੱਚ ਏਜੰਸੀਆਂ ਵੱਲੋਂ ਜਿਹੜਾ ਵਾ ਪੰਜਾਬ ਦੀਆਂ ਨਸਾਂ ਦੇ ਵਿੱਚ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਿੰਦੁਸਤਾਨ ਦੇ ਵਿੱਚ ਸਪਲਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਨੂੰ ਅੰਮ੍ਰਿਤਸਰ ਦੀ ਪੁਲਿਸ ਨੇ ਕਾਬੂ ਕੀਤਾ ਹੈ। ਉਸ ਦੇ ਨਾਲ ਦੋ ਗ੍ਰਿਫਤਾਰੀਆਂ ਕੀਤੀਆਂ ਨੇ। ਇਸ ਬਾਰੇ ਵਧੇਰੇ ਜਾਣਕਾਰੀ ਦੇਣ ਵਾਸਤੇ ਮੇਰੇ ਨਾਲ ਨੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ। ਭੁੱਲਰ ਸਾਹਿਬ, ਬਹੁਤ ਵੱਡੀ ਰਿਕਵਰੀ ਹੈ ਤੁਹਾਡੀ ਔਰ ਬੜੀ ਨਵੀਂ ਚੀਜ਼ ਹੈ। ਕੁਝ ਚਾਨਣਾ ਪਾਓਗੇ ਇਹਦੇ ਬਾਰੇ, ਦੱਸੋਗੇ ਕੀ ਕੁਝ ਹੈ?
ਦੇਖੋ, ਜਿਹੜੀ ਇਹ ਸਾਡੀ ਜਿਹੜੀ ਮਾਨਯੋਗ ਸੀਐਮ ਸਾਹਿਬ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਉਹਦੇ ਚ ਰੈਗੂਲਰਲੀ ਆਪਰੇਸ਼ਨਸ ਚੱਲਦੇ ਆ। ਬਟ ਜਿਹੜੀਆਂ ਸਾਹਮਣੇ ਆ ਰਹੀ ਚੀਜ਼ ਬੜੀ ਕਲੀਅਰ ਹੈ ਕਿ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਇਹਨੂੰ ਪੁਸ਼ ਕੀਤਾ ਜਾ ਰਿਹਾ ਥਰੂ ਡਰੋਨਸ। ਔਰ ਜਿਹੜੀ ਇਹ ਮੈਥਾਮਫੇਟਾਮਾਈਨ, ਜਿਹਨੂੰ ਆਈਸ ਕਹਿੰਦੇ ਆਪਾਂ, ਇਹਦੀ ਜੇ ਆਪਾਂ ਪੋਟੈਂਸੀ ਦੇਖੀਏ ਤਾਂ ਬਹੁਤ ਹੀ ਹਾਈ ਹੈ ਹੀਰੋਇਨ ਤੋਂ ਵੀ ਜ਼ਿਆਦਾ, ਕਿਉਂਕਿ 50 ਗ੍ਰਾਮਸ ਦੇ ਉੱਤੇ ਆ ਕੇ ਇਹ ਕਮਰਸ਼ੀਅਲ ਹੋ ਜਾਂਦੀ ਹੈ ਕੁਆਂਟੀਟੀ ਦੇ ਵਿੱਚ, ਤੇ ਜਿਹੜੀ ਹੀਰੋਇਨ ਹੈ ਉਹ 250 ਤੇ ਹੈ ਗ੍ਰਾਮਸ ਦੇ ਉੱਤੇ। ਸੋ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਕਿੰਨੀ ਪੋਟੈਂਟ ਹੈਗੀ ਔਰ ਇਹਦੀ ਇਫੈਕਟਸ ਕਿੰਨੇ ਉਹਦੇ ਨਾਲ, ਮਤਲਬ ਹੀਰੋਇਨ ਨਾਲ ਤੇਜ਼ ਹੁੰਦੇ ਆ। ਔਰ ਲੋਕਾਂ ਦੇ ਜੋ ਸਾਡੇ ਮੈਡੀਕਲ ਕੁਲੀਗਸ ਤੋਂ ਪਤਾ ਲੱਗਿਆ ਕਿ ਵਾਇਲੈਂਸ ਔਰ ਇਹੋ ਜਿਹੇ ਸਿੰਪਟਮ ਜਿਹੜੇ ਆ, ਉਹ ਜਿਹੜੇ ਲੋਕ ਇਹਦਾ ਡਰੱਗ ਨੂੰ ਯੂਜ਼ੇਜ ਕਰਦੇ, ਉਹਨਾਂ 'ਚ ਦੇਖਣ ਨੂੰ ਮਿਲਦੇ ਆ। ਔਰ ਮੈਟਰੋਪੋਲੀਟਨ ਸ਼ਹਿਰਾਂ 'ਚ ਆਮ ਇਹਦੀ ਡੈਸਟੀਨੇਸ਼ਨ ਹੁੰਦੀ ਹੈ। ਸੋ ਅਸੀਂ ਉੱਤੇ ਵੀ ਵਰਕ ਕਰ ਰਹੇ ਹਾਂ ਵੀ ਇੱਥੋਂ ਅੱਗੇ ਕਿੱਥੇ ਜਾਣਾ ਸੀ, because Amritsar ਤੇ ਜਿਹੜਾ ਬਾਰਡਰ ਹੈ ਤਰਨਤਾਰਨ ਤੇ ਗੁਰਦਾਸਪੁਰ ਵਾਲਾ, ਇਹ ਇੱਕ ਆਪਾਂ ਸਮਝਦੇ ਹਾਂ ਕਿ ਟ੍ਰਾਂਜ਼ਿਟ ਰੂਟ ਹੈ, ਕਿਉਂਕਿ ਪਾਕਿਸਤਾਨ ਨਾਲ ਹੱਦ ਲੱਗਦੀ ਹੈ, ਪਲੇਨ ਏਰੀਆ ਹੈ, ਤਾਂ ਇੱਥੋਂ ਪੁਸ਼ ਇਨ ਕੀਤੀ ਜਾਂਦੀ ਹੈ। ਦੂਜੀ ਗੱਲ ਇਹ ਹੈ ਕਿ ਕੋਈ ਲੈਬ 'ਚ ਬਣਦੀ ਹੈ ਤੇ ਇਹਦਾ ਇੱਕ ਅੱਛਾ ਸਬਸਟੀਟਿਊਟ ਮੈਨੂੰ ਲੱਗਦਾ ਜਿਹੜੇ ਨਾਰਕੋ ਸਮਗਲਰਸ ਨੇ, ਉਹਨਾਂ ਨੂੰ ਲੱਗ ਰਿਹਾ ਕਿ this will be more easy, ਕਿਉਂਕਿ ਕਿੱਥੇ ਸਾਨੂੰ ਖੇਤੀ ਕਰਨੀ ਪੈਂਦੀ ਹੈ, ਫਿਰ ਉਹਨੂੰ ਅੱਗੇ ਤੋਂ ਅੱਗੇ ਡੈਰੀਵੇਟਿਵ ਬਣਾਉਣਾ, ਪਰ ਇੱਥੇ ਸਿੱਧਾ ਹੀ ਲੈਬ 'ਚੋਂ ਬਣਾ ਕੇ ਤੇ ਇਹਨੂੰ ਵੇਚਣਾ ਔਰ ਛੋਟੀ ਕੁਆਂਟੀਟੀ ਹੈ, ਜੇਬ 'ਚ ਪਾ ਕੇ ਬੰਦਾ ਅੱਗੇ ਪਿੱਛੇ ਕਰ ਸਕਦਾ ਹੈ। ਸੋ ਇਸ ਤੇ ਸਾਰੀਆਂ ਚੀਜ਼ਾਂ ਨੂੰ ਅਸੀਂ ਐਨਾਲਿਸਿਸ ਇਹਦਾ ਕੀਤਾ ਜਾ ਰਿਹਾ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਇਹਨੂੰ ਹੋਰ ਵੀ ਅੱਗੇ ਲੈ ਕੇ ਜਾਵਾਂਗੇ ਆਪਣੀ ਇਨਵੈਸਟੀਗੇਸ਼ਨ ਨੂੰ।
ਜੀ, ਹੁਣ ਕਿੰਨੀ ਰਿਕਵਰੀ ਕੀਤੀ ਗਈ ਹੈ, ਕਿੰਨੇ ਅਰੈਸਟ ਕੀਤੇ ਗਏ?
2 ਕਿਲੋ 815 ਗ੍ਰਾਮ ਆਈਸ ਹੈਗੀ ਜੀ ਔਰ ਦੋ ਇਹਦੇ ਚ ਸਮਗਲਰ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ।
ਜੇ ਆਪਾਂ 2 ਕਿਲੋ ਸਮਥਿੰਗ ਜਿਹੜੀ ਆ ਤੁਸੀਂ ਰਿਕਵਰੀ ਹੈਗੀ ਹੈ, ਕਿੰਨੇ ਕੁਆਂਟੀਟੀ ਦੀ ਹੈਰੋਇਨ ਦੇ ਬਰਾਬਰ ਇਹਨੂੰ ਸਮਝਿਆ ਜਾ ਸਕਦਾ?
ਦੇਖੋ, ਮੈਂ ਉਹ ਗੱਲ ਤੋਂ ਅੰਦਾਜ਼ਾ ਲਾ ਸਕਦਾ ਕਿ 50 ਗ੍ਰਾਮ ਤੇ ਕਮਰਸ਼ੀਅਲ ਹੈ ਤੇ ਉਹ 250 ਗ੍ਰਾਮ ਤੇ ਹੈ। ਤੇ ਜੇ ਆਪਾਂ ਦੇਖੀਏ ਕਿ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਹੀ 56.3 ਟਾਈਮਸ ਕੁਛ ਮਤਲਬ ਇਹਨੂੰ ਆਪਾਂ ਮੰਨ ਸਕਦੇ ਹਾਂ। So it is a very big catch ਔਰ ਵੱਡੀ ਰਿਕਵਰੀ ਇਹਨੂੰ ਮੰਨ ਸਕਦੇ ਹਾਂ, ਚਾਹੇ ਇਹਦੀ ਆਪਾਂ ਨੂੰ ਲੱਗਦੀ ਹੋਵੇ ਕਿ 2 ਕਿਲੋ ਕੁਛ ਹੈਗੀ ਹੈ, ਬਟ ਇਹਦੀ ਜਿਹੜੀ ਪੋਟੈਂਸੀ ਬਹੁਤ ਜ਼ਿਆਦਾ ਹਾਈ ਹੈ।
ਸਰ, ਜਿਹੜਾ ਦੇਖਣ ਚ ਆਇਆ ਕਿ ਪੋਟੈਂਸੀ ਹਾਈ ਆ, ਮਤਲਬ ਮੈਨੂੰ ਲੱਗਦਾ ਕਿ ਇਹਦਾ ਰੇਟ ਵੀ ਜਿਹੜਾ ਜ਼ਿਆਦਾ ਵਾ, ਕਿਉਂਕਿ 50 ਟਾਈਮਜ਼ ਮੋਰ ਤੁਸੀਂ ਕਹਿ ਰਹੇ ਹੋ, ਕਿ ਜਿਹੜੀਆਂ ਹਾਈ ਫਾਈ ਫੈਮਲੀਜ਼ ਆ, ਉਹਨਾਂ ਦੇ ਵਿੱਚ ਇਹਨੂੰ ਜ਼ਿਆਦਾ ਇਸਤੇਮਾਲ ਕੀਤਾ ਜਾ ਰਿਹਾ ਜਾਂ ਰੇਵ ਪਾਰਟੀ ਦੇ ਵਿੱਚ ਇਸਤੇਮਾਲ ਕੀਤਾ ਜਾ ਰਿਹਾ?
ਦੇਖੋ, ਬਿਲਕੁਲ, ਜਿਹੜੀ ਇਹ ਕੋਸਟਲੀ ਡਰੱਗਸ ਨੇ, ਇਹਨਾਂ ਨੂੰ ਹੁੰਦਾ ਤਾਂ ਹੈ ਹੀ ਹੈ, ਫਰਕ ਤਾਂ ਪੈਂਦਾ ਜੀ ਇਸ ਗੱਲ ਤੇ ਕਿ ਇਹ ਥੋੜ੍ਹਾ ਮਹਿੰਗੀਆਂ ਨੇ ਤੇ ਅਮੀਰ ਲੋਕ ਹੀ ਇਹਨਾਂ ਦਾ ਸੇਵਨ ਕਰਦੇ ਆ। ਹਾਲਾਂਕਿ ਆਪਾਂ ਜੇ ਹੀਰੋਇਨ 'ਚ ਦੇਖੀਏ ਤਾਂ ਥੋੜ੍ਹੇ ਥੱਲੜੇ ਲੈਵਲ ਤੇ ਵੀ ਲੋਕ ਕਰਦੇ ਆ, ਪੈਡਲਿੰਗ ਕਰਦੇ ਛੋਟੀ ਮੋਟੀ ਤੇ ਆਪਣੇ ਜ਼ਰੂਰਤ ਨੂੰ ਪੂਰਾ ਕਰਨ ਵਾਸਤੇ ਵੇਚਣ ਵੀ ਲੱਗ ਜਾਂਦੇ ਆ। ਸੋ ਕਾਫੀ ਕੰਪਲੈਕਸ ਇਹਦਾ ਨੈਟਵਰਕ ਹੈਗਾ ਔਰ ਸੋਸ਼ਲ ਸਿਸਟਮ ਦੇ ਉੱਤੇ ਜਿਹੜਾ ਇਹਦਾ ਇਫੈਕਟ ਹੈ, that is very important ਕਿ ਉੱਤੇ ਅਸੀਂ ਜਿਹੜੀ ਨੈਗੇਟਿਵ ਜਿੰਨੀ ਵੀ ਹੈ ਉਹਨੂੰ ਅਸੀਂ ਦਬਾ ਸਕੀਏ।
ਇਹਨਾਂ ਨੇ ਕੋਈ ਹੋਰ ਪਹਿਲੋਂ ਵੀ ਖੇਪ ਮੰਗਾਈ ਹੈ, ਕੋਈ ਕਿਸੇ ਤਰੀਕੇ ਦੀ ਡਰੱਗਸ ਜਿਹੜੀਆਂ ਵਾ, ਉਹ ਪਹਿਲੋਂ ਵੀ ਇਹਨਾਂ ਨੇ ਮੰਗਵਾਈਆਂ ਨੇ?
ਹਾਂ, 2-3 ਮਹੀਨੇ ਤੋਂ ਐਕਟਿਵ ਨੇ। ਇਹਨਾਂ ਨੇ ਮੰਨਿਆ ਆਪਣੀ ਪੁੱਛਗਿੱਛ ਵੀ ਹੋਰ ਵੀ ਮੰਗਵਾਈਆਂ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ।
ਤੁਹਾਨੂੰ ਲੱਗਦਾ ਕਿ ਸਿਰਫ ਅੰਮ੍ਰਿਤਸਰ, ਤਰਨਤਾਰਨ, ਜਿਸ ਤਰ੍ਹਾਂ ਦੱਸਿਆ ਤੁਸੀਂ ਕਿ ਸਿਰਫ ਟ੍ਰਾਂਜ਼ਿਟ ਏਰੀਆਜ਼ ਨੇ, ਇੱਥੋਂ ਟ੍ਰਾਂਜ਼ਿਟ ਹੋ ਕੇ ਦੂਸਰੇ, ਅੰਮ੍ਰਿਤਸਰ 'ਚ ਕੋਈ ਇੱਦਾਂ ਦੀ ਚੀਜ਼ ਤੁਹਾਨੂੰ ਨਜ਼ਰ ਆਈ ਹੈ ਕਿ ਰੇਵ ਪਾਰਟੀਜ਼ ਜਾਂ ਕੋਈ ਹੋਰ ਕਿਸੇ ਤਰੀਕੇ ਦੀ ਕੋਈ ਚੀਜ਼ ਜਿੱਥੇ ਇਹ ਕੰਜ਼ਿਊਮ ਹੋ ਸਕਦੀਆਂ ਹੋਣ?
ਦੇਖੋ, ਮੈਨੂੰ ਕੋਈ ਬਹੁਤਾ ਜ਼ਿਆਦਾ ਇਹਦੇ ਬਾਰੇ ਇਨਫੋਰਮੇਸ਼ਨ ਇਨਫਲੋ ਨਹੀਂ ਆਈ, ਬਟ ਮੈਂ ਸਮਝਦਾ ਕਿ ਮੈਟਰੋਪੋਲੀਟਨ ਜਿਹੜੇ ਸਾਡੇ ਵੱਡੇ ਸ਼ਹਿਰ ਨੇ, ਉਹ ਜ਼ਿਆਦਾ ਇਹਦੇ ਨਾਲ ਅਫੈਕਟਡ ਨੇ, because ਉੱਥੇ ਬਹੁਤ ਹਾਈ ਹਾਈ ਕਲਾਸ ਔਰ ਬੜੇ ਅਮੀਰ ਲੋਕਾਂ ਦੀਆਂ ਪਾਰਟੀਆਂ ਦਾ ਇਹ ਹਿੱਸਾ ਬਣਨ ਦੇ ਬਾਰੇ ਇਨਫੋਰਮੇਸ਼ਨ ਹੈ ਸਾਨੂੰ।
ਸੋ ਜਿਵੇਂ ਕਿ ਤੁਸੀਂ ਸੁਣਿਆ ਕਿ ਇਹ ਜਿਹੜੀ ਡਰੱਗਸ ਨੇ, ਇਹ ਖਾਸ ਤੌਰ ਤੇ ਉਹ ਲੋਕ ਜਿਹੜੇ ਕਿ ਬਹੁਤ ਅਮੀਰ ਨੇ, ਸ਼ਾਇਦ ਉਹੀ ਲੋਕ ਇਸ ਨੂੰ ਅਫੋਰਡ ਕਰ ਸਕਦੇ ਨੇ ਔਰ ਪਾਗਲਪਨ ਦੀ ਹੱਦ ਤੱਕ ਪਹੁੰਚਾਉਣ ਵਾਲੀ ਇਹ ਡਰੱਗਸ ਨੇ ਜਿਨ੍ਹਾਂ ਨੂੰ ਬਰਾਮਦ ਕੀਤਾ ਗਿਆ ਹੈ। ਔਰ ਵੱਡੀ ਗੱਲ ਇਹ ਕਿ ਹੈਰੋਇਨ ਜਿਹੜੀ ਕਿ ਪੰਜਾਬ ਦੇ ਲੋਕਾਂ ਦੀਆਂ ਨਸਾਂ ਦੇ ਵਿੱਚ, ਨੌਜਵਾਨਾਂ ਦੀਆਂ ਨਸਾਂ ਦੇ ਵਿੱਚ ਪਹੁੰਚ ਕੇ ਉਹਨਾਂ ਦਾ ਜੀਵਨ ਬਰਬਾਦ ਕਰ ਰਹੀ ਹੈ, ਨੌਜਵਾਨੀ ਜਿਹੜੀ ਆ ਉਹਨੂੰ ਬਿਲਕੁਲ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ। ਸੋ ਇਹ ਜਿਹੜੀ ਡਰੱਗਸ ਆ, ਜਿਹੜੀਆਂ ਇਹ ਡਰੱਗਸ ਆਈਆਂ ਨੇ ਹੁਣ ਇਹ, ਹਾਲਾਂਕਿ ਅੰਮ੍ਰਿਤਸਰ ਪੁਲਿਸ ਇਹ ਦੱਸ ਰਹੀ ਹੈ ਕਿ ਇਹ ਟ੍ਰਾਂਜ਼ਿਟ ਏਰੀਆ ਹੈ ਅੰਮ੍ਰਿਤਸਰ ਦਾ, ਇਸ ਤੋਂ ਅੱਗੇ ਇਸ ਨੂੰ ਹੋਰ ਮੈਟਰੋਪੋਲੀਟਨ ਸਿਟੀਜ਼ ਦੇ ਵਿੱਚ ਇਸ ਨੂੰ ਸਪਲਾਈ ਕੀਤਾ ਜਾ ਰਿਹਾ ਸੀ। ਸੋ ਅੰਮ੍ਰਿਤਸਰ ਪੁਲਿਸ ਨੇ ਜਿਹੜੀ ਇਹ ਬਰਾਮਦਗੀ ਕੀਤੀ ਹੈ ਤੇ ਤੁਸੀਂ ਦੇਖ ਸਕਦੇ ਹੋ, ਤੁਸੀਂ ਇਸ ਗੱਲ ਨੂੰ ਸਮਝ ਸਕਦੇ ਹੋ ਕਿ ਕਿੰਨੀਆਂ ਜ਼ਿੰਦਗੀਆਂ ਜਿਹੜੀਆਂ ਨੇ ਉਹ ਬਚਾਈਆਂ ਗਈਆਂ ਨੇ ਔਰ ਲੋਕਾਂ ਨੂੰ ਖਤਰਨਾਕ ਕਿਸਮ ਦੀ ਇਸ ਡਰੱਗ ਤੋਂ ਬਚਾਇਆ ਗਿਆ ਹੈ।